ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB। ਅੱਜ ਤੁਸੀਂ ਦੇਖਿਆ ਕਿ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਪਰਮਲ ਝੋਨੇ ਦੀ ਖਰੀਦ ਦੀ ਜਿਹੜੀ ਸ਼ੁਰੂਆਤ ਕਰਾਈ ਹੈ ਔਰ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਝੋਨਾ ਸੁੱਕਾ ਮੰਡੀ 'ਚ ਲੈ ਕੇ ਆਉਣ, 17% ਨਮੀ ਵਾਲਾ ਝੋਨੇ ਦੀ ਖਰੀਦ ਕੀਤੀ ਜਾਊਗੀ ਔਰ ਜਿੰਨਾ ਸੁੱਕਾ ਝੋਨਾ ਲੈ ਕੇ ਆਉਣਗੇ, ਉਸ ਦੀ ਖਰੀਦ ਜਿਹੜੀ ਹੈ ਨਾਲ ਦੀ ਨਾਲ ਹੋ ਜਾਊਗੀ ਔਰ ਨਾਲ ਦੀ ਨਾਲ ਝੋਨਾ ਜਿਹੜਾ ਤੁਲਾਇਆ ਜਾਊਗਾ ਤਾਂ ਕਿ ਕਿਸੇ ਵੀ ਕਿਸਮ ਦੀ ਮੰਡੀ ਦੇ ਵਿੱਚ ਦਿੱਕਤ ਨਾ ਆਵੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਲੇਬਰ ਨੂੰ, ਮੁਨੀਮ ਨੂੰ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਨਹੀਂ ਆਵੇਗੀ।
ਆਜੋ, ਆਜੋ।
ਦੇਖਿਓ, ਦੇਖਿਓ, ਬ੍ਰਦਰ, ਦੇਖ।
ਬੋਲੇ ਸੋ ਨਿਹਾਲ।
ਮੋਟਾ ਹੀ ਸੀ।
ਵਾਹਿਗੁਰੂ।
ਭਾਈ, ਇੱਕ ਸਪੀਕਰ ਸਾਹਿਬ ਨੂੰ ਵੀ ਖਵਾਓ ਤਿੰਨ ਚਾਰ ਲੱਡੂ।
ਵਾਹਿਗੁਰੂ।
ਵਾਹਿਗੁਰੂ।
ਇੱਕ ਤਾਂ ਮਾਨ ਸਾਹਿਬ ਨੂੰ ਵੀ ਖਵਾਓ, ਮਾਨ ਸਾਹਿਬ ਨੂੰ ਵੀ ਖਵਾਓ।
ਤੁਰਿਆ।
ਤੁਸੀਂ ਮਾਨ ਸਾਹਿਬ ਨੂੰ ਖਵਾਓ, ਸਪੀਕਰ ਸਾਹਿਬ ਮਾਨ ਸਾਹਿਬ ਨੂੰ।
ਕਿਉਂ ਲਾਵਾ ਮੇਰਾ ਤਾਂ ਇਹਦੇ ਨਾਲ ਬਾਈ ਨਾਲ।
ਆ ਜਾ।
ਭਗਵਾਨ।
ਵਾਹਿਗੁਰੂ। ਤੂੰ ਵੀ ਆ ਜਾ ਕਰਾਂ। ਵਾਹ, ਬਹੁਤ ਚਲੋ। ਪਰਮਾਤਮਾ ਇਸ ਜਿਹੜੀ ਸੇਵਾ ਪਰ ਬਖਸ਼ੀ ਹੈ, ਇਹ ਚੰਗੀ ਤਰ੍ਹਾਂ ਲਵੇ, ਅਸੀਂ ਇਮਾਨਦਾਰੀ ਨਾਲ ਸੇਵਾ ਕਰੀਏ, ਸਾਰੇ ਸੁਖੀ ਰਹਿਣ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਵਾਹ ਜੀ, thank you, thank you.
ਸਾਰੇ ਡਿਸਪੈਂਸਰੀ ਵਾਲਾ ਠੀਕ ਆ, ਪਹਿਲਾਂ ਕੈਪਟਨ ਸਰਕਾਰ ਮੌਕੇ ਦਿੱਤਾ ਸੀ, ਉਹ ਚਿੱਠੀ ਵੀ ਆ ਗਈ ਸੀ, ਪਰ ਉਹ ਚਿੱਠੀ ਰਹਿ ਗਈ ਖਾਲੀ, ਹੋਰ ਕੁਛ ਨਹੀਂ ਹੋਇਆ।
ਅੱਛਾ, ਠੀਕ। ਨਹੀਂ, ਆਪਾਂ ਕਰਾਂਗੇ।
ਕੀਤਾ ਗਿਆ ਸਰ, ਕੀ ਕਹਿਣਾ ਔਰ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਪੰਜਾਬ ਸਰਕਾਰ ਵੱਲੋਂ?
ਪੰਜਾਬ ਸਰਕਾਰ ਕਿਸਾਨ, ਮਜ਼ਦੂਰ, ਕਾਰੋਬਾਰੀ, ਦੁਕਾਨਦਾਰ ਸਾਰਿਆਂ ਦੇ ਲਈ ਹਮੇਸ਼ਾ ਉਹਨਾਂ ਦੀ ਸੇਵਾ ਲਈ ਵਚਨਬੱਧ ਹੈ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀਂ ਜਿਹੜੇ ਸਾਡੇ ਕਮਿਸ਼ਨ ਏਜੰਟ ਸੀ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਅਸੀਂ ਵੀ ਅੱਜ ਜਿਹੜਾ ਇਹ ਪ੍ਰਬੰਧ ਜਿਹੜਾ ਸ਼ੁਰੂ ਕੀਤੀ ਹੈ, ਉਦਘਾਟਨ ਕੀਤਾ ਹੈ ਇਹਦਾ, ਜਿਹੜੀ ਬੋਲੀ ਦਾ, ਝੋਨੇ ਦੀ ਬੋਲੀ ਦਾ, ਉਸ ਤੋਂ ਪਹਿਲਾਂ ਸਾਡੇ ਜਿਹੜੇ ਮੰਡੀ ਦੇ ਪ੍ਰਧਾਨ ਨੇ, ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ, ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕਰਕੇ ਇੱਥੋਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਸਹੂਲਤ ਨਹੀਂ ਹੋਏਗੀ ਜਿਹੜੀ ਇੱਥੇ ਨਾ ਹੋਵੇ। ਸਾਰੀਆਂ ਸਹੂਲਤਾਂ ਇਸ ਮੰਡੀ ਦੇ ਵਿੱਚ ਅਸੀਂ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਤੋਲਿਆਂ ਨੂੰ, ਆੜ੍ਹਤੀਆਂ ਨੂੰ ਦੇਵਾਂਗੇ ਔਰ ਅਸੀਂ ਇੱਕ ਪਾਰਦਰਸ਼ੀ ਜਿਹੜੀ ਇਹ ਖਰੀਦ ਹੈ, ਉਹਦੇ ਲਈ ਵਚਨਬੱਧ ਹਾਂ।
ਲਿਫਟਿੰਗ ਦੇ ਸੰਬੰਧ ਵਿੱਚ ਜੋ ਦਿੱਕਤਾਂ ਆਉਂਦੀਆਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਹੜ੍ਹਾਂ ਕਰ
ਪਿਛਲੇ ਸਾਲ ਸਾਰੇ ਪੰਜਾਬ 'ਚ ਦਿੱਕਤ ਸੀ, ਲੇਕਿਨ ਕੋਟਕਪੂਰੇ 'ਚ ਕੋਈ ਦਿੱਕਤ ਨਹੀਂ ਆਈ ਤੇ ਐਤਕੀ ਤਾਂ ਕਿਤੇ ਦਿੱਕਤ ਹੀ ਨਹੀਂ, ਸੋ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਇਸ ਵਾਰ ਖਰੀਦ ਵੀ ਪਿਛਲੇ ਸਾਲ ਤੋਂ ਪਹਿਲਾਂ ਹੋ ਰਹੀ ਹੈ।
ਸ਼ਾਸਨ ਪ੍ਰਸ਼ਾਸਨ ਇਸ ਕੰਮ ਲਈ ਪੂਰਾ ਹਾਂ, ਖਰੀਦ ਪਿਛਲੇ ਸਾਲ ਤੋਂ ਪਹਿਲਾਂ ਹੋ ਰਹੀ ਹੈ, ਸੋ ਸਾਨੂੰ ਵਿੰਡੋ ਵੱਧ ਮਿਲ ਜੂਗੀ ਹੁਣ, ਸੋ ਹੁਣ ਜ਼ਿਆਦਾ ਸਮੂਥ ਹੋਏਗਾ ਜਿਹੜਾ ਇਹ।
ਠੀਕ ਹੈ। ਸਰ, ਅੱਜ ਝੋਨੇ ਦੀ ਫਸਲ ਕਰਾ ਦਿੱਤੀ ਜਾ ਰਹੀ ਹੈ। ਸਰ, ਅੱਜ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਦਾ ਮਹੂਰਤ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ, ਕੀ ਕਹਿਣਾ ਸਰ?
ਅੱਜ ਸਪੀਕਰ ਸਾਹਿਬ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਜਿਹੜਾ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਜਿੰਨੀ ਵੀ ਜਿਹੜੀ ਇੱਥੇ ਫਸਲ ਅੱਜ ਆਈ ਸੀ, ਉਹ ਸਾਰੀ ਜਿਹੜੀ ਵਿਕਰੀ ਹੋ ਚੁੱਕੀ ਹੈ। ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਇਹ ਝੋਨਾ ਸੁਕਾ ਕੇ ਮੰਡੀ 'ਚ ਲਿਆਏ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਈ ਤੇ ਨਾਲ ਦੀ ਨਾਲ ਚੁਕਾਇਆ ਗਿਆ। ਇਹ ਝੋਨੇ ਦੀ ਜਿਹੜੀ ਪੇਮੈਂਟ ਹੈ, ਉਹ 48 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਉਹ ਹੋ ਜਾਂਦੀ ਹੈ ਤੇ ਜਿਹੜਾ ਇਹਦੀ ਲਿਫਟਿੰਗ ਹੈ, ਉਹ 72 ਘੰਟਿਆਂ ਦੇ ਵਿੱਚ ਕਰਾ ਦਿੱਤੀ ਜਾਊਗੀ। ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਝੋਨਾ ਸੁਕਾ ਕੇ ਹੀ ਮੰਡੀ 'ਚ ਲੈ ਕੇ ਆਂਦਾ ਜਾਵੇ। ਤੇ ਜਿਹੜਾ ਬਾਸਮਤੀ ਦੀ ਖਰੀਦ ਹੈ, ਉਹ ਤਕਰੀਬਨ 20 ਦਿਨ ਤੋਂ ਜਿਹੜਾ ਸਾਡੇ ਚੱਲ ਰਹੀ ਹੈ, ਜਿਹਦੇ ਵਿੱਚ 1,32,000 ਗੱਟਾ ਇਸ ਵੇਲੇ ਪਹੁੰਚ ਚੁੱਕਾ, ਜੋ ਕਿ ਸਾਰਾ ਪਰਚੇਜ ਹੋ ਚੁੱਕਾ ਤੇ ਲਿਫਟਿੰਗ ਵੀ ਹੋ ਚੁੱਕੀ ਹੈ।
ਸਰ, ਪ੍ਰਬੰਧ ਕਿਹੋ ਜਿਹੇ ਮੰਡੀ ਦੇ ਵਿੱਚ?
ਖਰੀਦ ਦੇ ਪ੍ਰਬੰਧ ਸਾਰੇ ਮੁਕੰਮਲ ਹੈ ਜੀ।
ਲਾਈਟਿੰਗ ਦਾ, ਸਫਾਈ ਦਾ ਕੀ ਪ੍ਰਬੰਧ ਹੈ?
ਦੇਖੋ ਜੀ, ਲਾਈਟਾਂ ਜਿਹੜੀਆਂ ਸਾਡੇ ਇੱਥੇ ਜਿਹੜਾ ਮੇਨ ਯਾਰਡ ਦੇ ਵਿੱਚ ਪੱਕੀਆਂ ਲੱਗੀਆਂ ਹੋਈਆਂ, ਸਾਰੀਆਂ ਨੂੰ ਜਿਹੜਾ ਚੈੱਕ ਕਰਕੇ ਚਾਲੂ ਹਾਲਤ ਦੇ ਵਿੱਚ ਕਰਵਾ ਦਿੱਤਾ ਗਿਆ। ਜਿਹੜਾ ਸਫਾਈ ਦਾ ਪ੍ਰਬੰਧ ਹੈ, ਉਹ ਵੀ ਮੁਕੰਮਲ ਹੋ ਗਿਆ। ਜਿਹੜੇ ਵਾਸ਼ਰੂਮ ਹੈ, ਉਹਨਾਂ ਦੇ ਉੱਤੇ ਵੀ ਜਿਹੜੀ ਡਿਊਟੀ ਲਗਾ ਦਿੱਤੀ ਗਈ ਹੈ, ਜੋ ਸੁਬਾਹ ਸ਼ਾਮ ਦੋਨੋਂ ਟਾਈਮ ਸਾਫ਼ ਕਰ ਦਿੱਤੇ ਜਾਂਦੇ ਆ।
100 ਨੰਬਰ ਦੀ ਬੈਕ ਸਾਈਡ ਤੇ ਲਾਈਟਾਂ ਦਾ ਪ੍ਰਬੰਧ ਕੁਝ ਖਾਸਾ ਜਿਹਾ ਲੱਗਦਾ, ਕਹਿ ਰਹੇ ਸੀ ਕਿ ਲੱਗ ਰਹੀਆਂ ਨਵੀਆਂ, ਕਦੋਂ ਤੱਕ ਲੱਗ ਜਾਣਗੀਆਂ?
ਜਿੱਥੇ ਵੀ ਕੋਈ ਘਾਟ ਹੈ, ਉਹ ਮੇਰੇ ਧਿਆਨ 'ਚ ਲਿਆਂਦੀ ਜਾਵੇ, ਉਹ 24 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਸੋਲਵ ਕੀਤਾ ਜਾਊਗਾ।